ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਫੇਰ ਆਏ ਆ ਜੀ, ਤੇ ਆਪਾਂ ਤਿੰਨ ਬੈੜਾਂ ਸੇਲ ਲਈ ਲੈ ਕੇ ਆਏ ਆ, ਠੀਕ ਹੈ ਜੀ। ਤੇ ਬਾਈ ਮੰਦਰ ਨਾਲ ਕਰਾਵਾਂਗੇ ਗੱਲ, ਇੱਕ ਸੂਈ ਸਵਾਈ ਆ ਖੜੀ ਹੈ, ਇਹਦੇ ਬਾਰੇ ਵੀ ਕਰਾਂਗੇ ਗੱਲਬਾਤ, ਤੇ ਇਧਰੋਂ ਗੱਭਣ ਤੋਂ ਆਪਾਂ ਸ਼ੁਰੂ ਕਰਾਂਗੇ। ਆਜੋ ਜੀ, ਨੰਬਰ ਪੁੱਛ ਕੇ ਦੱਸਾਂਗੇ, ਸਾਰੀ ਡਿਟੇਲ ਪੁੱਛ ਕੇ ਦੱਸਾਂਗੇ, ਪਿੰਡ ਕਿਹੜਾ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਆ ਮੰਦਰ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਹਾਂਜੀ, ਛੰਨਾ ਗੁਲਾਬ ਸਿੰਘ ਵਾਲਾ ਜੀ, ਭਦੌੜ ਦੇ ਨੇੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਜੀ? ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਜ਼ਿਲ੍ਹਾ ਜੀ ਨੇੜੇ ਭਦੌੜ ਆ ਗਿਆ, ਇੱਧਰ ਭਾਈ ਰੂਪਾ ਆ ਗਿਆ ਹਨਾ, ਬਠਿੰਡੇ ਜ਼ਿਲ੍ਹੇ ਦਾ ਪਿੰਡ।
ਆਪਾਂ ਹੀ ਰੂਪਾ ਨੇੜੇ ਵਾਲਾ, ਇਹ ਪਿੰਡਾਂ ਦੇ ਵਿਚਾਲੇ ਆ।
ਠੀਕ ਹੈ। ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਆ ਜੀ?
ਤਿੰਨ, ਇੱਕ ਸੂਈ ਵੀ, ਦੋ ਗੱਭਣਾਂ।
ਤਿੰਨ ਨਗ ਦਿਖਾਉਣੇ ਆ। ਤੇ ਜਿਹੜੀ ਆਪਾਂ ਪਹਿਲੇ ਨੰਬਰ ਵਾਲੀ ਵੱਡੇ ਕੱਦ ਕਾਠ ਵਾਲੀ ਬੈੜ ਦੇਖੀ ਜਾਂਦੇ ਹੈਗੇ, ਕੀ ਡਿਟੇਲ ਆ ਜੀ ਇਹਦੀ?
ਹਾਂਜੀ, ਇਹ ਦਿਨ ਲੈ ਜੂ ਹਜੇ ਦਸ।
ਦਸ ਦਿਨ ਬਾਕੀ ਆ।
ਹਾਂ, ਦਸ ਦਿਨ ਲਊਗੀ ਤੇ ਮੁੱਲ ਹੈਗਾ ਇਹਦਾ ਪਝੱਤਰ ਹਜ਼ਾਰ।
ਹੂੰ ਮੁੱਲ ਪਝੱਤਰ ਹਜ਼ਾਰ। ਤੇ ਦੁੱਧ ਕਿੰਨਾ ਦੇ ਦੂਗੀ ਜੀ?
ਦੁੱਧ ਇਹ ਜਿਹਾ ਚਾਹੀਦਾ ਪੱਚੀ ਛੱਬੀ ਲੀਟਰ ਦੇ ਉੱਤੇ ਬਾਹਰ ਬਾਹਰ।
ਪੱਚੀ ਛੱਬੀ।
ਕੱਦ ਉਹ ਤਾਂ ਮੇਰਾ ਛੇ ਫੁੱਟ ਕੱਦ ਆ, ਦੇਖ ਲਓ।
ਸੂਆ ਕਿਹੜਾ ਜੀ?
ਹਾਂਜੀ, ਸੂਆ ਦੂਜਾ।
ਸੂਆ ਕਿਹੜਾ? ਤੁਸੀਂ ਖੋਲੋ ਇਹਨੂੰ, ਤੋੜ ਕੇ ਦਿਖਾਈਏ। ਤੇ ਬਾਕੀ ਦਾ ਫਿਟਿੰਗ ਵਾਲਾ ਲੇਵਾ ਦੇਖੋ ਜੀ।
ਬਾਕੀ ਉਹ ਕਰ ਦਿੰਦੇ। ਹਾਂ, ਹੱਥੇ ਚ ਲੈ ਲੈ
ਹਾਂ, ਹੱਥ ਉੱਤੇ ਫੇਰ ਕੇ ਦਿਖਾ ਦਿਓ ਕਿਸੇ ਬੰਦੇ ਨੂੰ। ਕਿੰਨਾ ਦੁੱਧ ਕੱਢ ਦੂ ਜੀ ਐਤਕੀ ਇਹ?
ਪੱਚੀ ਛੱਬੀ ਦਾ, ਛੱਬੀ ਸਤਾਈ ਤੱਕ ਕੱਢਣੀ ਚਾਹੀਦਾ ਜੀ।
ਠੀਕ ਆ ਜੀ, ਪੱਚੀ ਛੱਬੀ, ਪੱਚੀ ਕਿਲੋ ਮੰਨ ਕੇ ਲੈ ਜਾਣਾ।
ਹਾਂ ਜੀ ਹਾਂ,
ਠੀਕ ਆ। ਤੇ ਦਿਨ ਦਸ ਬਾਕੀ ਹੈ।
ਦਸ ਲੈ ਜੀ।
ਠੀਕ ਆ ਜੀ। ਤੇ ਬਾਕੀ ਦਾ ਵੱਡੇ ਕੱਦ ਕੱਢਦੇ, ਪਿਓਰ ਐਚ ਐਫ ਚ ਆ ਗਈ।
ਬਾ ਬਾਹਲਾ ਕਰਦਾ
ਠੀਕ ਆ ਜੀ। ਤੇ ਬਰੀਕੀਆਂ ਚ ਆ ਬੈੜ ਪੂਰੀ, ਤੇ ਲੇਵਾ ਫਿਟਿੰਗ ਵਾਲਾ, ਖੁੱਚਾਂ ਤੋਂ ਤਾਂ ਵਾਲਾ ਹੀ ਹਵਾਨਾ ਗਾ। ਲੈ ਚਲੋ ਜੀ। ਆਹ ਦੇਖੋ, ਨੇੜ ਤੋਂ ਥਣ ਲੇਵਾ ਕਰੋ ਚੈੱਕ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਮੋੜ ਲਿਓ ਜੀ। ਕੁਆਲਿਟੀ ਫੁੱਲ ਆ। ਤੇ ਬਾਕੀ ਦਾ ਕਰਮ ਵਾਲੀ ਨੇ ਹਜੇ ਲੇਵਾ ਬਹੁਤ ਜ਼ਿਆਦਾ ਤਿਆਰ ਕਰਕੇ ਫੇਰ ਇਹਨੇ ਸੂਣਾਗਾ। ਆਹ ਦੇਖੋ ਜੀ, ਨੇੜ ਤੋਂ ਕਰੋ ਥਣ ਲੇਵਾ ਚੈੱਕ। ਚਲੋ ਜੀ, ਆਹ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ। ਇੱਕ ਨੰਬਰ, ਚੌੜੀਆਂ ਲੱਤਾਂ ਕਰ ਕਰ ਤੁਰਦੀ ਆ। ਬੰਨੋ ਜੀ, ਮੋੜ ਲਿਓ ਇੱਧਰ। ਤੇ ਤੋਰਾ ਤਾਰਾ ਇੱਕ ਨੰਬਰ। ਮੁੱਲ ਰੇਟ ਇਹਦਾ ਪਝੱਤਰ ਹਜ਼ਾਰ, ਮਾਨਤਾਨ ਵਿੱਚੋਂ ਮੌਕੇ ਤੇ ਹੋਊਗਾ। ਠੀਕ ਹੈ ਜੀ। ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ। ਠੀਕ ਹੈ ਜੀ। ਆਹ ਦੇਖੋ, ਥਣ ਲੇਵਾ ਨੇੜ ਤੋਂ ਕਰੋ ਚੈੱਕ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਜਾਤ ਵਾਲਾ ਥਣ ਲੱਗਿਆ ਵਾ।
ਹੱਥ ਬੂਸੇ ਦਿਖਾ ਦੇ, ਮੂੰਹ ਮਾ ਦਿਖਾ ਦੇ।
ਠੀਕ ਹੈ ਜੀ। ਫੇਸ ਕੁਆਲਿਟੀ ਕਰੋ ਚੈੱਕ, ਜੈਨੂਅਨ ਦੂਜਾ ਸੂਆ। ਤੇ ਮਿਲਕ ਵੇਨ ਦੇਖੋ, ਚੰਗੀ ਸਟਰੋਂਗ ਆਉਂਦੀ ਆ। ਪਝੱਤਰ ਹਜ਼ਾਰ ਚ ਮੰਦਰ ਮਾਨਤਾਨ ਹੋਊਗਾ ਨਾ?
ਹੋ ਜੂ ਜੀ, ਹੋ ਜੂ।
ਤੇ ਹੁਣ ਦੋ ਨੰਬਰ ਸੂਈ ਸਵਾਈ ਦੀ ਗੱਲ ਕਰ ਲਈਏ ਜੀ।
ਹਾਂ ਜੀ ਹਾਂ,
ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਜੀ?
ਇਹ ਕੱਲ ਰਾਤ ਸੂਈ ਹੈ ਜੀ।
ਠੀਕ, ਮਗਰ ਕੀ ਆ ਗਿਆ ਜੀ?
ਮਗਰ ਬੱਸੀ, ਬੱਸੀ ਵੀ ਦੇਖ ਲਓ ਜੀ।
ਠੀਕ ਆ। ਅੱਛਾ, ਬੱਛੀ ਆ ਮਗਰ, ਬਸ ਕੁਆਲਿਟੀ ਵਾਲੀ ਬੱਛੀ ਆ ਕਹਿੰਦੇ।
ਹਾਂ, ਬੱਸੀ ਬਹੁਤ ਚੰਗੀ ਬੱਸੀ ਹੈ ਜੀ। ਆ ਨਾੜਗਾ ਦਿਖਾ ਦੀ ਮਾੜਾ ਜਿਹਾ, ਨਾੜਗਾ ਨਾਲ ਹੈ ਜੀ।
ਹੂੰ, ਨਾੜੂਆ ਨਾਲ ਹੀ ਕੱਲ ਰਾਤ ਨੂੰ ਸੂਈ ਤੇ ਜੇਰ ਜਾ ਪੜਾ ਨਾ ਜੀ।
ਹਾਂ ਹਾਂ, ਬੰਦੇ ਨੇ ਜਿਹਦੇ ਬੰਦਿਆਂ ਦੀ ਉਹ ਗਰੰਟੀ।
ਖੋਲੋ ਇਹਨੂੰ, ਤੋੜ ਕੇ ਦਿਖਾ। ਕਿੰਨਾ ਕੁ ਬੋਲਾ ਕੱਢਿਆ ਜੀ ਰਾਤ ਇਹਦਾ ਤੜਕੇ ਅੱਜ?
ਇਹਦੇ ਬੋਲੋ ਮੈंने ਕੱਢੀ ਪੰਜ ਕੁ ਵਜੇ ਇਹ ਚੂਈ ਹੈ, ਬੋਲਾ ਕੱਢਤਾ ਉਹ ਛੇ ਲੀਟਰ।
ਹੂੰ ਛੇ ਲੀਟਰ। ਖੋਲੋ ਜੀ ਉਹਨੂੰ।
ਤੇ ਕੁਆਲਿਟੀ ਪੂਰੀ ਚੰਗੀ ਆ, ਡੱਬ ਡੁੱਬ ਪੂਰੇ ਆ। ਤੇ ਸੂਆ ਦੂਜਾ, ਕਿੰਨਾ ਦੁੱਧ ਦੇ ਦੂ ਜੀ ਐਤਕੀ?
ਇਹ ਜਾਊਗੀ ਪੱਚੀ ਤੇ ਜੀ।
ਪੱਚੀ ਤੇ ਦੁੱਧ ਜਾਊਗੀ।
ਹਾਂ, ਦੂਜਾ ਤੇ ਬੋਲਾ ਹੀ ਹੈ ਤਾਂ।
ਬਾਕੀ ਤਾਂ ਕੁਆਲਿਟੀ ਜਾਤ ਵਾਲੀ ਆ ਪੂਰੀ, ਕੋਈ ਇਹੋ ਜਿਹੀ ਗੱਲ ਨਹੀਂ ਵੀ ਜਾਤ ਤੋਂ ਬਾਹਰ ਹੋਵੇ।
ਹਾਂ ਜੀ ਹਾਂ।
ਬੱਛੀ ਵੀ ਮਗਰ ਕਿਸੇ ਨੇ ਟੀਕਾ ਚੰਗਾ ਭਰਾਇਆ ਸੀਗਾ ਤੇ ਡੱਬ ਡੁੱਬ ਪੂਰੇ ਆ। ਐਂ ਲੈ ਚਲੋ, ਇੱਧਰ ਨੂੰ ਲੈ ਚਲੋ ਤਾਂ।
ਹੁਣ ਤਾਂ ਜੀ ਬਹੁਤ ਵਧੀਆ ਕਰ ਦੂ।
ਠੀਕ ਆ ਜੀ, ਆਹ ਦੇਖੋ ਜੀ। ਤੇ ਬਾਕੀ ਆ ਸਵੇਰ ਦਾ ਵੇਲਾ ਵੀਡੀਓ ਬਣਾਉਣ ਦਾ ਜੀ। ਮੋੜ ਲਿਓ ਜੀ, ਲਾਟ ਵਾਂਗੂ ਜਾਗਦੀ ਆ ਬੈਠ ਤੇ ਸੂਆ ਰਹੀ ਨਾਲ ਦੂਜਾ। ਆ ਲਓ ਜੀ, ਕੁਆਲਿਟੀ ਕਰੋ ਚੈੱਕ। ਤੇ ਬਰੀਕੀਆਂ 'ਚ ਬੈੜ ਆ ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ। ਥਣ ਕੱਲਾ ਕੱਲਾ ਲੱਗਿਆ ਵਾ, ਮੁੱਠੀ ਵਾਲਾ ਥਣ ਲੱਗਿਆ, ਜਾਤ ਵਾਲਾ ਥਣ ਆ ਗੁਲਾਬੀ। ਤੇ ਲੇਵਾ ਫਿਟਿੰਗ ਵਾਲਾ, ਕੋਈ ਟੁੱਟ ਮਾਨੀ ਕੋਈ ਲਮਕ ਮਾਨੀ।
ਅਗਲੇ ਆਪਾਂ ਧਾਰਾ ਮਾਰ ਕੇ ਦਿਖਾ ਦੇ।
ਤੇ ਧਾਰਾਂ ਤੁਹਾਨੂੰ ਬਾਈ ਕਹਿੰਦਾ ਮਾਰ ਕੇ ਦਿਖਾਵਾਂਗੇ। ਮਾਰੋ ਜੀ ਧਾਰਾਂ ਇਹਦੀਆਂ। ਆਹ ਦੇਖੋ ਜੀ, ਜਾਤ ਵਾਲੀ ਬੈੜ ਨੇ ਹਿੱਲਣਾ ਗਿਆ।
ਇੱਧਰ ਦਿਖਾ ਦੇ ਮਾੜਾ ਜਿਹਾ।
ਇਹ ਤਾਂ ਆਪਾਂ ਚੈੱਕ ਕਰਕੇ ਲੈ ਕੇ ਆਉਣੇ ਆ ਨਾ ਪੂਰੀਆਂ।
ਹਾਂ, ਚਬਾਈ ਤਾਂ ਜਮਾ ਧਾਰ ਬਣਾ ਮਾਰੀ ਅਗਲਾ ਜੇ।
ਆਹ ਦੇਖੋ ਜੀ, ਠੀਕ ਆ ਜੀ। ਆਹ ਕਈ ਵਾਰੀ ਆਹ ਦੇਖੋ ਜੀ, ਚਵਾਈ ਤਾਂ ਨਾ ਥੱਲੇ ਤਾਂ ਨਲਕੇ ਵਾਂਗੂ ਵਰਦੀ ਆ। ਆਹ ਦੇਖੋ, ਦੂਜਿਆਂ ਚੋਂ ਮਾਰੋ ਧਾਰ, ਥੱਲੇ ਤਾਂ ਹੱਥ ਲਾਉਣ ਦੀ ਵੀ ਲੋੜ ਨਹੀਂ ਹੈ ਨਾ ਮੰਦਰ।
ਨਾ ਨਾ, ਬਾਹਲੀ ਚੰਗੀ ਚਬਾਈ ਹੈ ਚਾਹੇ।
ਓਕੇ ਜੀ, ਓਕੇ ਓਕੇ ਓਕੇ। ਤੇ ਫਿਰ ਡਿਮਾਂਡ ਬਾਈ ਇਹਦੀ ਹੁਣ
ਇਹਦਾ ਮੁੱਲ ਅੱਸੀ ਹਜ਼ਾਰ ਰੁਪਈਆ।
ਮਾਨਦਾਨ ਹੋ ਜਾਊਗਾ?
ਮਾਂ ਤਾਂ ਹੋ ਮਗਰ ਬੱਚੀ ਹੈ, ਬਾਕੀ ਪ੍ਰਿੰਟ ਪ੍ਰਿੰਟ ਕਿਸੇ ਪਾਸੋਂ ਨਹੀਂ ਸਹੀ ਰੇਜ ਨਾਲ ਦੂਜਾ ਦੂਆ
ਠੀਕ ਆ, ਅੱਸੀ ਚੋਂ ਮਾਨਦਾਨ ਹੁਣ ਨਹੀਂ ਗੁੰਜੀ। ਹੁਣ ਜੀ ਤਿੰਨ ਨੰਬਰ ਦੀ ਗੱਲ ਕਰ ਲਈ। ਕਿਹੜਾ ਸੂਆ ਜੀ ਇਹਦਾ?
ਦੂਆ ਦਾ ਦੂਜਾ ਦੂਜੇ ਹੈ ਜੀ।
ਦੂਜਾ ਦੂਜਾ ਹੀ ਆ।
ਹਾਂ, ਸਹੀ ਦੂਜਾ।
ਠੀਕ ਆ ਜੀ, ਸਹੀ ਦੂਜਾ। ਕਿੰਨੇ ਦਿਨ ਬਾਕੀ ਆ?
ਇਹ ਲੈ ਜੂ ਅੱਠ ਨੌ ਦਿਨ ਜੀ।
ਥੋੜੇ ਗਰਲੈਂਡੋ ਦੇ ਅੰਗਾਂ 'ਚ ਆ ਗਈ ਹੈ ਨਾ ਇਹ।
ਹਾਂ, ਥੋੜੀ ਗਰਲੈਂਡੋ ਚਾਲ
ਠੀਕ ਆ ਜੀ, ਖੋਲਣ ਤੋੜ ਕੇ ਦਿਖਾਈਏ। ਤੇ ਅੱਠ ਤੋਂ ਦਸ ਦਿਨ ਦਿਖਾ ਦਿਓ, ਦਿਖਾ ਦਿਓ ਜੀ।
ਮਗਰ ਹੱਥ ਫੇਰ ਕੇ ਦਿਖਾ ਦੇ ਮੈਂ।
ਨਾੜਾਂ ਨੂੜਾਂ ਬਹੁਤ ਬਰੀਕੀਆਂ ਚ ਹਨਾ ਇਹਦੇ ਹਵਾਨੇ ਦੇ।
ਹਾਂ ਹਾਂ, ਆਪਾਂ ਗਰਮ ਪਸ਼ੂ ਨਹੀਂ ਲੈਂਦੇ ਨਾ।
ਆ ਦੇਖੋ ਜੀ। ਨਹੀਂ ਉਹ ਠੀਕ ਆ ਜੀ, ਕਿਸੇ ਭੈਣ ਭਰਾ ਤੋਂ ਪੈਸੇ ਲੈਣੇ। ਚਲੋ ਖੋਲੋ ਇਹਨੂੰ, ਖੋਲੋ।
ਹੁਣ ਡਰਦੀ ਹੈ ਕਈ ਵਾਰੀ ਜਦੋਂ।
ਹੂੰ ਖੋਲੋ।
ਲੈ ਲੈ, ਆਹ ਦਿਖਾ ਦੀ ਮਾਰ ਕੇ।
ਓਕੇ ਓਕੇ ਓਕੇ। ਦੇਖੋ ਜੀ, ਤੇ ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਲੈ,
ਆਹ ਦੇਖੋ ਜੀ, ਚਲੋ। ਤੇ ਬਾਕੀ ਦੀ ਗੱਲ ਵੀਰੇ, ਕਿੰਨਾ ਦੁੱਧ ਕੱਢਿਆ ਨੇ ਪਹਿਲੀ ਵਾਰ
ਇਹਦੇ ਕੱਢਿਆ ਅਠਾਰਾਂ ਲੀਟਰ, ਇਹਦੀ ਚਾਹੀਦੇ ਬਾਈ ਤੇਈ ਲੀਟਰ।
ਐਤਕੀ? ਠੀਕ ਆ, ਤੇ ਦਿਨ ਕਿੰਨੇ ਬਾਕੀ ਆ?
ਦੇ ਲੈ ਜੂ ਇਹ ਜੀ ਮੇਰੇ ਹਿਸਾਬ ਚ ਅੱਠ।
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਸਮੀ ਪਲੀ ਵੀ ਇਹ ਹੈਗੀ, ਥੋੜੀ ਗਰਲੈਂਡੋ ਦੇ ਅੰਗਾਂ 'ਚ ਆ ਗਈ, ਐਚ ਐਫ ਤੇ ਗਰਲੈਂਡੋ ਨਾਲ ਕਰਾਓ ਸਕਦਾ। ਲਿਆਓ ਜੀ, ਬਸ ਮੋੜ ਲਿਓ। ਤੇ ਥੱਲਿਓਂ ਲੇਵੇ ਲੂਵੇ ਦੀ ਬਹੁਤ ਫਿਟ।
ਬੜਾ ਚੰਗਾ ਥਣ ਥੋੜ।
ਹੂੰ ਆਹ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ। ਜਾਨ ਜਿੰਦ ਬਹੁਤ ਆ ਹਨਾ ਮੰਦਰ ਵਿੱਚ।
ਹਾਂ ਹਾਂ ਹਾਂ,
ਠੀਕ ਹੈ ਜੀ, ਲੈ ਚਲੋ। ਆਹ ਦੇਖੋ ਕੁਆਲਿਟੀ।
ਥੋੜੀ ਕੈਮਰੇ ਤੋਂ ਥੋੜੀ ਜ਼ਿਆਦਾ।
ਹੂੰ ਨਹੀਂ ਕੋਈ ਗੱਲ ਨਹੀਂ ਇਹੋ ਜੀ ਡਰਨ ਡੁਰਨ ਵਾਲੀ ਤਾਂ, ਮੱਲਾਂ ਵਾਂਗੂ ਤੁਰਦੀ ਆ ਬੈਠ ਤੇ ਥੱਲੇ ਤੋਂ ਥਣ ਲੇਵਾ ਤਿਆਰ ਵੀ ਬਥੇਰਾ ਕਰੀ ਫਿਰਦੀ ਆ ਤੇ ਬਣਨਾ ਵੀ ਇਹਨੇ ਬਹੁਤ ਆ।
ਨਾ ਨਾ, ਪੂਰਾ ਠੰਡੀ ਤਾਂ ਬਾਹਲੀ ਹੈ। ਹਾਂ ਲੈ,
ਕੀ ਡਿਮਾਂਡ ਆ ਜੀ ਇਹਦੀ? ਬਸ ਜੀ ਬਸ,
ਇਹਦਾ ਬਹੱਤਰ ਹਜ਼ਾਰ ਮੁੱਲ ਹੈ।
ਮਾਨਦਾਨ ਹੋ ਜਾਊਗਾ।
ਹਾਂ ਹੋ ਜੀ।
ਤੇ ਨੰਬਰ ਫੇਰ ਬੋਲੋ ਜੀ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਬਾਈਆਂ ਦੇ ਭਦੌੜ, ਭਾਈ ਰੂਪਾ ਘੰਡਾ ਬੰਨਾ ਤੇ ਜੰਗੀਆਣਾ ਵੀ ਬਰਨਾਲੇ ਜ਼ਿਲ੍ਹੇ ਦਾ ਕੋਲ ਹੀ ਆ ਪਿੰਡ।
ਵਿਚਾਲੇ ਹੀ ਹੈ ਪਿੰਡਾਂ ਦੇ ਉਹਨਾਂ ਦੇ।
ਠੀਕ ਹੈ ਜੀ, ਤਿੰਨ ਬੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ, ਸੂਈ ਵੀ ਦਿਖਾਤੀ ਤੇ ਦੋ ਗੱਬਣਾਂ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ।